ਸਰ, ਦੱਸ ਦਿਓ ਜੀ, ਜਿਹੜੀ ਕਾਰਵਾਈ ਕੀਤੀ ਗਈ ਆ।
ਆ ਰੋਕ ਯਾਰ ਇਹਨੂੰ ਇੱਕ ਮਿੰਟ। ਹੈਲੋ, ਤੁਸੀਂ ਯਾਰ ਰੋਕ ਲੋਗੇ? ਤੁਸੀਂ ਲਾਗੇ ਮੇਰੇ ਖੜਨੇ।
ਅੱਜ ਇਹ ਕਾਰਵਾਈ ਕੀਤੀ
ਸਰ, ਦੱਸ ਦਿਓ ਜਿਹੜੀ ਕਾਰਵਾਈ ਕੀ ਹੈ।
ਦੇਖੋ, ਅੱਜ ਸਾਨੂੰ ਬਾਰ-ਬਾਰ ਪਬਲਿਕ ਦੀਆਂ ਜਿਹੜੀਆਂ ਆ ਉਹ ਕੰਪਲੇਂਟਸ ਮਿਲ ਰਹੀਆਂ ਸੀਗੀਆਂ ਕਿ ਹਨੂਮਾਨ ਚੌਂਕ ਦੇ ਵਿੱਚ ਜਿਹੜੀ ਆ ਉਹ ਪਾਰਕਿੰਗ ਜਿਹੜੀ ਆ ਉਹ ਰੋਡ ਦੇ ਉੱਪਰ ਕੀਤੀ ਜਾਂਦੀ ਹੈ। ਔਰ ਜਦ ਅਸੀਂ ਆਣ ਕੇ ਇਸ ਚੀਜ਼ ਦੇ ਬਾਰੇ ਪੜਤਾਲ ਕੀਤੀ ਤਾਂ ਉਹ ਵਾਕਈ ਜਿਹੜੀ ਉਹ ਗੱਲ ਸਹੀ ਪਾਈ ਗਈ। ਰੋਡ ਦੇ ਉੱਪਰ ਖੜੀਆਂ ਗੱਡੀਆਂ ਦੇ ਚਲਾਨ ਵੀ ਕੀਤੇ ਗਏ, ਬਟ ਉਹਨਾਂ ਦੀ ਜਦੋਂ ਪ੍ਰੋਬਲਮ ਸੁਣੀ ਗਈ ਤਾਂ ਉਹਦਾ ਅਸਲ ਕਾਰਨ ਇਹ ਹੈਗਾ ਕਿ ਜਿਹੜੀਆਂ ਇੱਥੇ ਸ਼ਾਪਸ ਹੈਗੀਆਂ ਨੇ, ਉਹਨਾਂ ਸ਼ਾਪਸ ਦੇ ਜਿਹੜੇ ਸ਼ਾਪਕੀਪਰ ਦੇ ਜਿਹੜੇ ਓਨਰਸ ਨੇ ਜਾਂ ਉਹਨਾਂ ਦੇ ਸ਼ਾਪਕੀਪਰਸ ਨੇ ਜਿਹੜੇ, ਉਹ ਆਪਣੀ ਦੁਕਾਨ ਦਾ ਸਮਾਨ ਜਿਹੜਾ ਆ ਉਹ ਜਿੱਥੇ ਪਬਲਿਕ ਵਾਸਤੇ ਪਾਰਕਿੰਗ ਦੀ ਜਗ੍ਹਾ ਛੱਡੀ ਗਈ ਉਹਦੇ ਵਿੱਚ ਰੱਖਦੇ ਨੇ, ਜਿਸ ਕਾਰਨ ਜਿਹੜੀਆਂ ਗੱਡੀਆਂ ਨੇ ਉਹ ਫਿਰ ਰੋਡ ਦੇ ਉੱਪਰ ਪਾਰਕ ਹੁੰਦੀਆਂ, ਜਿਹਦੇ ਨਾਲ ਆਉਣ ਜਾਣ ਦੇ ਵਿੱਚ ਜਿਹੜੇ ਲੋਕ ਇੱਥੇ ਬਾਜ਼ਾਰ ਦੇ ਵਿੱਚ ਆਉਂਦੇ ਨੇ ਜਾਂ ਜਿਹੜੇ ਰਾਹਗੀਰ ਨੇ, ਉਹਨਾਂ ਨੂੰ ਕਾਫੀ ਸਮੱਸਿਆ ਜਿਹੜੀ ਆ ਉਹ ਪੈਦਾ ਹੁੰਦੀ ਸੀ। ਸੋ ਅੱਜ ਅਸੀਂ ਪਹਿਲਾਂ ਇਹਨਾਂ ਨੂੰ ਰਿਕੁਐਸਟ ਵੀ ਕੀਤੀ ਹੈ ਸਾਰਿਆਂ ਨੂੰ ਕਿ ਆਪਣਾ ਆਪਣਾ ਸਮਾਨ ਜਿਹੜਾ ਹੈ ਉਹ ਆਪਣੀਆਂ ਦੁਕਾਨਾਂ ਦੇ ਅੰਦਰ ਰੱਖੋ। ਪਹਿਲਾਂ ਵੀ ਅਸੀਂ ਟਾਈਮ ਬਾਏ ਟਾਈਮ ਇਹਨਾਂ ਨੂੰ ਜਿਹੜੀ ਰਿਕੁਐਸਟ ਕਰਦੇ ਰਹਿੰਦੇ ਹਾਂ। ਔਰ ਫਿਲਹਾਲ ਅਗਰ ਜੇ ਕਿਸੇ ਦਾ ਸਮਾਨ ਹੁਣ ਬਾਹਰ ਨਜ਼ਰ ਆਉਂਦਾ ਹੈ ਤੇ ਉਹ ਅਸੀਂ ਆਪਦੀਆਂ ਗੱਡੀਆਂ ਦੇ ਵਿੱਚ ਰੱਖ ਕੇ ਉਹ ਕਾਨੂੰਨ ਦੇ ਮੁਤਾਬਕ ਜਿਹੜਾ ਆ ਉਹ ਜਮ੍ਹਾਂ ਕਰਵਾਇਆ ਜਾਏਗਾ ਔਰ ਇਹਨਾਂ ਨੂੰ ਜਿਹੜਾ ਹੈਗਾ ਉਸ ਦੀ ਪੈਨਲਟੀ ਪਏਗੀ।
ਅੱਜ ਵੀ ਕੋਈ ਜ਼ਬਤ ਕੀਤਾ ਸਮਾਨ?
ਅਸੀਂ ਕਰ ਰਹੇ ਹਾਂ ਜੀ, ਅਜੇ ਸਾਡੀ ਮੁਹਿੰਮ ਚੱਲ ਰਹੀ ਹੈ। ਐਂਡ ਆਫ ਦਾ ਮੁਹਿੰਮ ਅਸੀਂ ਤੁਹਾਨੂੰ ਦੱਸਾਂਗੇ ਵੀ ਇਹਦੇ ਵਿੱਚ ਕੀ ਕੀ ਹੋਇਆ।
ਤੁਸੀਂ ਪਹਿਲੇ ਵੀ ਆਏ ਸੀ, ਉਸ ਵੇਲੇ ਥੋੜੇ ਦਿਨ ਠੀਕ ਰਿਹਾ, ਫਿਰ ਉਹੀ ਟ੍ਰੈਫਿਕ ਪੁਲਿਸ ਨੂੰ ਚਾਹੀਦਾ ਕਿ ਲਗਾਤਾਰ ਇਹੋ
ਲੇਕਿਨ ਫਿਰ ਉਸ ਤਰ੍ਹਾਂ ਕਰਦੇ ਆ।
ਨਹੀਂ, ਦੇਖੋ, ਟ੍ਰੈਫਿਕ ਪੁਲਿਸ ਲਗਾਤਾਰ ਇਹ ਐਫਰਟ ਕਰ ਰਹੀ ਹੈ, ਬਟ ਇਹਦੇ ਵਿੱਚ ਆਮ ਪਬਲਿਕ ਵਾਸਤੇ ਜਿਹੜੇ ਦੁਕਾਨਦਾਰ ਨੇ, ਇਹਨਾਂ ਨੂੰ ਚਾਹੀਦਾ ਆ ਕਿ ਇਹ ਪਬਲਿਕ ਵਾਸਤੇ ਰਸਤਾ ਛੱਡਣ ਔਰ ਇੱਕ ਚੀਜ਼ ਨੂੰ ਇਹ ਸਮਝਣ ਕਿ ਅਗਰ ਰਸਤਾ ਖੁੱਲਾ ਹੋਏਗਾ, ਜਾਮ ਨਹੀਂ ਲੱਗੇਗਾ, ਪਬਲਿਕ ਨੂੰ ਪ੍ਰੋਪਰ ਪਾਰਕਿੰਗ ਦੀ ਸਪੇਸ ਮਿਲੇਗੀ ਤਾਂ ਕਸਟਮਰ ਵਧੇਗਾ, ਗ੍ਰਾਹਕ ਵਧੇਗਾ ਤੇ ਇਹਨਾਂ ਦੀ ਕਮਾਈ ਵੀ ਜ਼ਿਆਦਾ ਹੋਏਗੀ।
ਵੀ ਜ਼ਿਆਦਾ ਆਏਗਾ।
ਲੱਗਦਾ ਵੀ ਚਲਾਨ ਕਰਨੇ ਜਾਣਗੇ ਫਿਰ ਹੀ ਇਹਦਾ ਹੱਲ ਹੋਊਗਾ।
ਦੇਖੋ, ਸਾਡਾ ਚਲਾਨ ਕਰਨ ਦਾ ਮਕਸਦ ਨਹੀਂ ਹੈਗਾ। ਸਾਡਾ ਮਕਸਦ ਹੈ ਕਿ ਅਸੀਂ ਰੋਡ ਨੂੰ ਜਿਹੜਾ ਹੈ ਉਹ ਖਾਲੀ ਕਰਵਾਈਏ। ਪਹਿਲਾਂ ਇਹਨਾਂ ਨੂੰ ਰਿਕੁਐਸਟ ਕਰਾਂਗੇ, ਇਹਨਾਂ ਨੂੰ ਅਪੀਲ ਕਰਾਂਗੇ। ਅਗਰ ਇਹ ਨਹੀਂ ਮੰਨਦੇ ਤੇ ਜਿਹੜਾ ਵੀ ਬੰਦਾ ਜਿਹੜਾ ਰੂਲਸ ਦੀ ਵਾਇਓਲੇਸ਼ਨ ਕਰੇਗਾ, ਉਹਦੇ ਅਗੇਂਸਟ ਜਿਹੜੀ ਆ ਐਜ਼ ਪਰ ਰੂਲ ਜੋ ਵੀ ਕਾਰਵਾਈ ਹੋਏਗੀ, ਉਹ ਅਮਲ ਦੇ ਵਿੱਚ ਲਿਆਂਦੀ ਜਾਏਗੀ।
ਗਲਤ ਪਾਰਕਿੰਗ ਦੀਆਂ ਗੱਡੀਆਂ ਵੀ ਕੋਈ ਜ਼ਬਤ ਕੀਤੀਆਂ ਗਈਆਂ ਇੱਕ?
ਬਿਲਕੁਲ ਕਰ ਰਹੇ ਹਾਂ ਜੀ, ਬਿਲਕੁਲ ਜੀ। ਚਾਹੇ ਕੋਈ ਮੁਲਾਜ਼ਮ ਹੋਵੇ, ਚਾਹੇ ਕੋਈ ਸਿਵਿਲੀਅਨ ਹੋਵੇ, ਲਾਅ ਐਂਡ ਰੂਲਸ ਜਿਹੜੇ ਆ ਉਹ ਸਾਰਿਆਂ ਵਾਸਤੇ ਇੱਕੋ ਜਿਹੇ ਨੇ ਔਰ ਸਭ ਨੂੰ ਫੋਲੋ ਕਰਨੇ ਪੈਣੇ।
ਕਿੰਨੀ ਦੇਰ ਕਾਰਵਾਈ ਜਾਰੀ ਰਹੇਗੀ?
ਅਸੀਂ ਤਾਂ ਕੰਟੀਨਿਊਟੀ ਚ ਹੈਗੇ ਆ ਜੀ, ਇਸ ਰੋਡ ਤੇ ਆ, ਥੋੜੀ ਦੇਰ ਬਾਅਦ ਦੇਖੋਗੇ ਕਿਸੇ ਹੋਰ ਰੋਡ ਤੇ ਦੇਖੋਗੇ। ਸੋ ਸਾਡੇ ਸਾਹਿਬ ਇਸ ਗੱਲ ਨੂੰ ਲੈ ਕੇ ਕਾਫੀ ਚਿੰਤਿਤ ਨੇ ਕਿ ਜਿਹੜੇ ਲੋਕ ਨੇ ਇੱਥੋਂ ਦੇ, ਉਹ ਪਰੇਸ਼ਾਨ ਹੁੰਦੇ ਨੇ ਕਿ ਸਾਨੂੰ ਲੰਘਣ ਵਾਸਤੇ ਜਗ੍ਹਾ ਨਹੀਂ ਮਿਲਦੀ, ਅਸੀਂ ਜਾਮ ਦੇ ਵਿੱਚ ਫਸ ਜਾਂਦੇ ਹਾਂ। ਉਹਦਾ ਕਾਰਨ ਮੁੱਖ ਇਹੀ ਹੈ ਔਰ ਇਹਦੇ ਬਾਬਤ ਅਸੀਂ ਬਹੁਤ ਜਲਦ ਮਾਨਯੋਗ ਡੀਸੀ ਸਾਹਿਬ ਦੇ ਨਾਲ ਵੀ ਮੀਟਿੰਗ ਕਰਾਂਗੇ ਔਰ ਸਿਵਲ ਡਿਪਾਰਟਮੈਂਟ the team and ਜਿਹੜੀ ਕਾਰਪੋਰੇਸ਼ਨ ਦੀ ਟੀਮ ਹੈ, ਉਹਨਾਂ ਨੂੰ ਨਾਲ ਲੈ ਕੇ ਇਹਦੇ ਦਾ ਅਸੀਂ ਜਲਦੀ ਹੱਲ ਕੱਢਾਂਗੇ।
ਪਹਿਲੇ ਡੀਸੀਸੀ ਇੱਕ ਮੀਟਿੰਗ ਤੋਂ ਬਾਅਦ ਇਹ ਡਿਸਾਈਡ ਹੋਇਆ ਸੀ ਕਿ ਯੈਲੋ ਲਾਈਨ ਔਰ ਵਾਈਟ ਲਾਈਨ ਲਗਾਈ ਜਾਏਗੀ, ਹਜੇ ਤੱਕ ਨਹੀਂ ਲੱਗੀ।
ਨਹੀਂ, ਉਹਦਾ ਪ੍ਰੋਸੈਸ ਚੱਲ ਰਿਹਾ ਜੀ, ਉਹਦਾ ਟੈਂਡਰ ਹੋਣਾ ਹੈ ਜੀ, ਉਹਦੀ ਟੈਂਡਰਿੰਗ ਦਾ ਪ੍ਰੋਸੈਸ ਚੱਲ ਰਿਹਾ, ਉਹ ਪਾਈਪਲਾਈਨ ਦੇ ਵਿੱਚ ਹੈਗਾ ਔਰ ਬਹੁਤ ਜਲਦ ਉਹ ਵੀ ਚੀਜ਼ ਹੋਏਗੀ।